ਹਾਂਜੀ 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 ਆਹ ਦੇਖੋ ਟਰੈਕਟਰ ਤੇ ਸ਼ੀਸ਼ਿਆਂ ਦੇ ਬੰਦੋਬਸਤ ਜਿਨ੍ਹਾਂ ਕੋਲ ਨਹੀਂ ਹੈਗੇ, ਫਿਰ ਟਰੈਕਟਰ ਮੋਟਰਸਾਈਕਲ ਲੱਭਦੇ ਨੇ ਤੇ ਉਹਨਾਂ ਤੇ ਜਾ ਕੇ ਦਸਤਾਰਾਂ ਸਜਾਉਂਦੇ ਨੇ। ਸੰਗਤ ਦੇਖੋ ਕਿੰਨੀ ਭੀੜ ਕਿੰਨੀ ਆ, ਇੱਕ ਲਾਈਨ ਉੱਧਰ ਆ, ਆਪਾਂ ਐਂ ਦੀ ਜਾਵਾਂਗੇ।
ਆਹ ਦੇ ਜੋ ਤੂੰ ਦੇਖਣਾ ਹਜੇ ਸ਼ੁਰੂ ਹੋਏ ਆ, ਵਾਰੋ ਵਾਰੀ ਨਿਕਲਣਾ।
ਨਜ਼ਰਾਂ ਤੇਜ਼ ਕਰਨ ਵਾਲੀ ਦਵਾਈ ਪਵਾਤੀ ਆ। ਹਾਂਜੀ, ਕਿੱਦਾਂ ਜੀ, ਕੀ ਹਾਲ ਚਾਲ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਆਪਣਾ BROWN SARDAR। ਤੇ ਜਿਵੇਂ ਕਿ ਹੁਣ ਅਸੀਂ ਸਾਰਿਆਂ ਤੋਂ ਪਹਿਲਾਂ ਸਭ ਨੂੰ ਹੋਲੇ ਮੁਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਟਾਈਮ ਅਸੀਂ ਬੈਠੇ ਹਾਂ ਗੁਰਦੁਆਰਾ ਕੀਰਤਪੁਰ ਸਾਹਿਬ। ਉਹ ਐ ਨਹੀਂ ਕਰਨਾ ਛੋਟਿਆਂ ਨੂੰ, ਇੱਦਾਂ ਹੀ ਰੱਖਣਾ ਇਹਨੂੰ। ਹਾਂ, ਇਹ YouTube ਤੇ ਇੱਦਾਂ ਨਹੀਂ ਪੈਣਾ, ਇਹ ਫੋਟੋ ਟੇਢੀ ਹੋ ਜਾਣੀ ਹੈ। ਇਸ ਟਾਈਮ ਅਸੀਂ ਬੈਠੇ ਹਾਂ ਗੁਰਦੁਆਰਾ ਕੀਰਤਪੁਰ ਸਾਹਿਬ। ਆਹ ਸਾਡੇ ਭਾਈ ਸਾਹਿਬ ਆ ਗਏ ਨੇ। ਆਹ ਸਾਡੇ ਭਾਈ ਨੇ ਸੁੱਖਣਾ ਸੁੱਖੀ ਸੀਗੀ ਮਨੀਕਰਨ ਦੀ, ਸੁੱਖਣਾ ਪੂਰੀ ਕੀਤੀ, ਮੁੜ ਕੇ ਰੁਕਿਆ ਨਹੀਂ ਕਿਤੇ ਭਰਾਵਾ, ਸਿੱਧਾ ਹੀ ਉੱਡਦਾ ਹੀ ਆਵੇ। ਕਹਿੰਦਾ ਮੈਂ ਤਾਂ ਘਰੇ ਹੀ ਜਾਣਾ ਕਹਿੰਦਾ ਅੱਜ। ਤੇ ਭਾਈ ਸਾਹਿਬ ਨੂੰ ਗੱਲ ਅਸੀਂ ਕਿਤੇ ਫੇਰ ਕਹਿੰਦੇ ਅਨੰਦਪੁਰ ਜਾਣਾ ਆ, ਅਨੰਦਪੁਰ ਤੋਂ ਬਾਅਦ ਅਸੀਂ ਇੱਥੇ ਹੀ ਰੁਕੇ ਆ ਕੇ। ਅਸੀਂ ਕਿਹਾ ਅਸੀਂ ਨਹੀਂ ਜਾ ਸਕਦੇ, ਬਹੁਤ ਬੁਰਾ ਹਾਲ ਆ। ਤੇ ਹੁਣ ਇਸ ਟਾਈਮ ਅਸੀਂ ਬੈਠੇ ਆ ਗੁਰਦੁਆਰਾ ਕੀਰਤਪੁਰ ਸਾਹਿਬ। ਸੰਗਤਾਂ ਸੁੱਤੀਆਂ ਹੋਈਆਂ ਨੇ, ਕਈ ਜਾਣ ਨੂੰ ਤਿਆਰ ਨੇ। ਆ ਭਾਈ ਸਾਹਿਬ ਆਪਣੇ ਦੋਸਤ ਘਰੇ ਚਲ ਗਏ ਨੇ, ਦਗਾ ਸਾਨੂੰ ਦੇ ਗਏ ਸੀ ਕੱਲ। ਬਹੁਤ ਮਾੜੀ ਕੀਤੀ ਭਾਈ ਤੁਸੀਂ ਸਾਡੇ ਨਾਲ। ਅਸੀਂ ਦੇਖ ਲਓ ਇੱਥੇ ਤਰਪਾਲ ਵੀ ਨਹੀਂ ਸਾਡੇ ਕੋਲ। ਇੱਥੇ ਬੰਦੇ ਕਿੱਥੇ ਗਏ? ਉਹ ਦੇਖੋ ਤਾਂ, ਉਹ ਬੰਦੇ ਸਾਡੇ ਨਾਲੋਂ ਵਧੀਆ ਤਰਪਾਲ ਲੈ ਕੇ ਸੁੱਤੇ ਹੋਏ ਭਰਾਵਾ, ਗਿੱਲੇ ਵੀ ਨਹੀਂ ਹੋਏ ਭਰਾਵਾ ਅਗਲੇ।
ਤਰੇਲ ਤੋਂ ਤਾਂ ਬਚੇ ਆ।
ਤਰੇਲ ਨੂੰ ਛੱਡ, ਪੂਰੀ ਤਿਆਰੀ ਨਾਲ ਆਏ ਨੇ। ਦੇਖੋ ਆਹ ਤਰੇਲ ਹੈਗਾ, ਤਰਪਾਲ ਚੈੱਕ ਕਰੋ ਨਾ ਦੀ, ਤਰਪਾਲ ਚੈੱਕ ਕਰੋ ਤੁਸੀਂ ਉਹਨਾਂ ਦੀ ਪੂਰੀ।
ਤਰਪਾਲ ਚਮਕਦੀ ਪਈ ਆ। ਹਾਂ, ਪੀਣੀ ਆ।
ਚਾਹ ਪੀਣੀ ਹੈ ਬਾਬਾ ਭਰਾਵਾ, ਕਾਦਾ ਬਾਜਾ ਬਾਬਾ ਥੱਕ ਗਿਆ ਆਪਾਂ ਨੂੰ। ਚਾਹ ਪਕੌੜਾ ਭਾਵੇਂ ਜ਼ਿਆਦਾ ਭਾਵੇਂ ਥੋੜਾ। ਉਹ ਬੈਗ ਚੱਕ ਲਓ ਭਰਾਵਾ ਇੱਥੋਂ ਦੀ।
ਤੇਲ ਦਿਓ।
ਤੇਲ ਦਿਓ ਭਾਜੀ ਨੂੰ, ਸੋਹਣੇ ਮੁੰਡੇ ਨੂੰ ਤੇਲ ਦਿਓ। ਦਿਓ ਭਾਈ ਤੇਲ। ਹੱਥ ਤੁਸੀਂ ਕੀ ਲਾਇਆ ਹੋਣੀ?
ਕਰੀਬ।
ਅੱਛਾ ਕਰੀਮ ਲਾਈ ਆ। ਇਹ ਚ ਪਿਆ ਭਾਈ ਤੇਲ, ਬੈਗ ਚ ਪਿਆ, ਕੱਢੋ ਹੁਣ ਤੇਲ ਦਾ ਮੈਂ ਤੈਨੂੰ ਕੱਢ ਕੇ ਭਰਾਵਾ। ਇਹ ਦਾੜੀ ਵਾਲਾ ਬੁਰਸ਼ ਲਓ ਭਾਈ, ਗਰੀ ਵਾਲਾ ਤੇਲ ਹਜੂਰ ਸਾਹਿਬ ਦਾ। ਤੇ ਹੁਣ ਦਾ ਮਾਹੌਲ ਕੁਛ ਏਦਾਂ ਆ, ਕੁਛ ਤਾਂ ਸੰਗਤਾਂ ਸੁੱਤੀਆਂ ਹੋਈਆਂ ਨੇ। ਉਹ ਪਰੇ ਕਰ ਲਾ ਭਰਾਵਾ, ਦੇਖੀ ਵਿੱਚ ਫੜਾਈ ਜਾਂਦਾ ਲੱਗਦਾ। ਚਲੋ ਹੁਣ ਦਾ ਮਾਹੌਲ ਕੁਛ ਏਦਾਂ ਦਾ, ਕੁਛ ਸੰਗਤਾਂ ਸੁੱਤੀਆਂ ਪਈਆਂ ਨੇ, ਕੁਛ ਇਸ਼ਨਾਨ ਕਰ ਰਹੀਆਂ ਨੇ, ਕੁਛ ਗੁਰਦੁਆਰਾ ਸਾਹਿਬ ਦਰਸ਼ਨ ਕਰ ਰਹੀਆਂ ਨੇ ਤੇ ਕੁਛ ਬੰਦੇ ਦਸਤਾਰਾਂ ਸਜਾ ਰਹੇ ਨੇ।
ਹਾਂਜੀ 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 ਆਹ ਦੇਖੋ ਟਰੈਕਟਰ ਦੇ ਸ਼ੀਸ਼ਿਆਂ ਦੇ ਬੰਦੋਬਸਤ, ਜਿਨ੍ਹਾਂ ਕੋਲ ਨਹੀਂ ਹੈਗੇ ਫਿਰ ਟਰੈਕਟਰ ਮੋਟਰਸਾਈਕਲ ਲੱਭਦੇ ਨੇ ਤੇ ਉਹਨਾਂ ਤੇ ਜਾ ਕੇ ਦਸਤਾਰਾਂ ਸਜਾਉਂਦੇ ਨੇ।
ਅਗਲੀ ਵਾਰ ਤਾਂ ਸ਼ੀਸ਼ਾ ਨਾਲ ਲੈ ਕੇ ਆਇਆ ਕਰਨਾ।
ਹਾਂ, ਸਮਾਨ ਤੁਹਾਡੇ ਕੋਲ ਸਾਂਭ ਨਹੀਂ ਹੁੰਦਾ ਤੇ ਸ਼ੀਸ਼ਾ ਤੁਸੀਂ ਨਾਲ ਲੈ ਕੇ ਆਉਣਾ ਵਾ, ਉੜੇ ਤੁਸੀਂ ਫਿਰਦੇ ਆ।
ਸਮਾਨ ਤੁਹਾਡੇ ਕੋਲ ਸਾਫ਼ ਨਹੀਂ।
ਤੇ ਮੌਸਮ ਖੁੱਲ ਗਿਆ ਹੈ ਨਾ ਓਏ ਹੋਏ, ਬਾਕੀ ਮੌ ਆਹ ਭਾਜੀ ਦੇਖੋ, ਇਹਦਾ ਬਿਊਟੀ ਤੁਰਦਾ ਫਿਰਦਾ ਬਿਊਟੀ ਪਾਰਲਰ ਆ।
ਮੋਟਰਸਾਈਕਲ ਤਾਂ ਲਾ ਲਿਆ ਕਰਨਾ ਨਾਲ। ਫੇਰ ਲਾ ਤਾ, ਫੇਰ ਲਾ ਲਿਆ।
ਓ ਮਾਈ ਗॉड, ਕਹਿੰਦਾ ਸਕਿਨ ਨਹੀਂ ਫਟਣ ਦੇਣੀ ਭੋਰਾ ਸੀ, ਸਨਸਕ੍ਰੀਨ ਨਾਲ ਲੈ ਕੇ ਆਂਦਾ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਦੇਖਦੇ ਰਾਹ ਵਿੱਚ ਕਿੰਨਾ ਕੁ ਰਸ਼ ਆ। ਅੱਜ ਦਾ ਵਲੋਗ ਤੁਹਾਨੂੰ ਪੂਰਾ ਦਿਖਾਵਾਂਗੇ।
ਤੁਸੀਂ ਕੌਣ?
ਪਤਾ ਹੀ ਆ ਤੁਹਾਨੂੰ। ਅਸੀਂ ਤੈਨੂੰ ਲੱਭੀ ਜਾਂਦੇ ਭਰਾਵਾ, ਤੇ ਬੇਟਾ ਦੇਖੀ ਕਿਤੇ ਜਿਵੇਂ ਜਿਵੇਂ ਕੈਦੀ ਰੱਖੇ ਹੁੰਦੇ ਨਾ। ਆਪਣੇ ਮੋਟਰਸਾਈਕਲ ਖੜੇ ਹੋਏ ਨੇ ਕਿ ਮਿੱਟੀ ਲੱਗੀ ਹੈ, ਸਾਬਣ ਲੱਗਾ ਹੈ। ਚਲੋ ਕੰਮ ਹੋ ਗਿਆ, ਚਲੋ ਕੋਈ
ਮਗਰ।
ਫਾਟਕ ਬੰਦ, ਟ੍ਰੇਨ ਦਾ ਵੇਟ ਹੋ ਰਿਹਾ।
ਪਾੜੂ ਨੂੰ ਪੁੱਛ ਪਾੜੂ।
ਤੇ ਚਾਹ ਕੀ ਮੰਗਦਾ ਉਹ? ਉਹ ਆ ਜਾ ਉਰੇ, ਲਾ ਲਾ ਬੂਟ, ਉਹ ਲਾ ਲਾ ਉੱਥੇ ਲਾ ਲੈ ਲਿਆ, ਖਾਈਏ ਕਿੱਦਾਂ। ਦੋ ਦੋ ਆ ਫੜ ਯਾਰ ਆਪਣਾ ਹਿੱਸਾ। ਲੋਕੀ ਬਾਬਾ ਕਹਿੰਦਾ ਇੱਕ ਤਾਂ ਖਾ ਲਾ, ਦੋ ਦੋ ਚੱਕੀ ਫਿਰਦਾ ਭਰਾਵਾ। ਸਾਹਮਣੇ ਹੈਗਾ ਦਰਬਾਰ ਸਾਹਿਬ, ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ। ਇੱਧਰ ਬਾਬਾ ਬਚਿੱਤਰ ਸਿੰਘ ਜੀ ਦੀ ਸਰਾਂ, ਯਾਤਰੀ ਨਿਵਾਸ। ਤੇ ਇੱਧਰ ਆਪਣੇ ਬੰਦੇ ਨੇ। ਚਲੀਏ ਫਿਰ, ਇੱਥੇ ਪਰੌਂਠੇ ਛਕੇ ਨੇ। ਓਏ ਹੋਏ, ਕੀ ਕਰਨ ਲੱਗੇ ਉਹ? ਕਿੱਥੇ ਆਪਣਾ ਬੰਦਾ ਕਿੱਥੇ ਆ ਯਾਰ? ਉਹਨੂੰ ਸਵੇਰੇ ਕਿਹਾ ਸੀ ਪੱਗ ਬੰਨ੍ਹ ਲਾ, ਹੁਣ ਫੇਰ ਪੱਗ ਬੰਨੀ ਜਾਂਦਾ। ਤੇ ਇੱਥੇ ਪਰੌਂਠੇ ਦਾ ਲੰਗਰ ਲੱਗਦਾ ਹਰੇਕ ਵਾਰ, ਤੇ ਇੱਥੇ ਛਕ ਕੇ ਜਾਈਦਾ। ਪਰੌਂਠੇ ਕਾਇਮ ਸੀਗੇ, ਨਜ਼ਾਰੇਦਾਰ।
ਚਾਹ ਬੜੀ ਸਵਾਦ ਸੀ।
ਹਾਂ, ਓਕੇ ਰਿਪੋਰਟ। ਜੇ ਪਕੌੜੇ, ਜੇ ਕਿਸੇ ਨੇ ਪਰੌਂਠੇ ਕੋ ਟਾਇਰ ਦੇ ਕਿੱਡਾ ਭਰਾਵਾ, ਤੇ ਵੱਡਾ ਟਾਇਰ। ਜੇ ਕਿਸੇ ਨੇ ਪਰੌਂਠੇ ਖਾਣੇ ਤੇ ਖਾ ਸਕਦੇ ਨੇ, ਲੰਗਰ ਟੁੱਟ ਵਰਤੇ ਨੇ। ਨਕੋਦਰ ਵਾਲੇ ਦਾ ਮੈਨੂੰ ਲੱਗਦਾ ਨਾ, ਹਾਂ ਨਕੋਦਰੀਆਂ ਦਾ ਲੰਗਰ ਆ ਗਿਆ। ਪੱਗ ਬੰਨ ਕੇ ਉਹ ਪ- ਇਹਦੇ ਨਾਲ ਤਾਂ ਪਹਿਲਾਂ ਸੋਹਣਾ ਲੱਗਣ ਡਿਆ ਤੂੰ ਮਾਮਾ ਪਰਨੇ 'ਚ। ਉਹ ਲੈ ਓ ਇਹ ਇਹ ਕਾਹਦੇ ਵਾਸਤੇ ਤੁਰਲਾ ਛੱਡਿਆ?
ਇਹ ਤੁਰਲਾ ਛੱਡਿਆ। ਤੁਰਲਾ ਕਹਿੰਦੇ ਕੀ ਕਹਿੰਦੇ ਉਹਨੂੰ?
ਓਏ ਹੋਏ, ਪੱਗ ਬੰਨ ਕੇ ਆਏ ਨੇ ਭਾਜੀ। ਇਹਦੇ ਨਾਲ ਪਹਿਲਾਂ ਨੀ ਸਹੀ ਲੱਗਦੇ ਪਰਨੇ 'ਚ, ਪਰਨੇ ਟੋਰ ਲਾ ਦੀ ਮਾਮਾ ਅੱਖਾਂ।
ਉਹ ਜਲੇਬੀਆਂ ਦਾ ਲੰਗਰ, ਉਹ ਚਾਸ਼ਨੀ ਪਾ ਕੇ ਖੜਾ ਕਰਤੀ।
ਜਾ ਪਰੌਂਠੇ ਖਾ ਲੈ ਜਾ ਕੇ, ਬੂਟ ਲਾ ਲਾ। ਪਹੁੰਚੋ ਪਹੁੰਚੋ।
ਕਿਹਨੇ ਪਾਉਂਦੇ ਆ? ਜਿੰਨਾ ਕੱਲ ਅੱਗੇ ਸੀ ਉਹਨਾਂ ਪਿੱਛੇ ਅੱਜ।
ਇੱਥੇ ਹੀ ਲੈ ਲੈ ਤੂੰ ਬਾਈ, ਦੋ ਦੇ ਦੋ ਇੱਥੇ, ਮੈਂ ਜਾਂਦੇ ਜਾਂਦੇ ਨੇ ਖਾ ਲੈਣੇ।
ਕਿੱਦਾਂ?
ਜਿੰਨਾ ਕੱਲ ਅੱਗੇ ਸੀਗਾ ਪਤਾ ਕਰੀ ਜਾਣਾ।
ਆਹੋ, ਉਹਨਾਂ ਪਿੱਛੇ ਆ।
ਪਿੱਛੇ ਹੀ ਆ।
ਚੱਕ।
ਹੁਣ ਤਾਂ ਸੌ ਵੀ ਲਿਆ, ਹੁਣ ਕੋਈ ਟੈਨਸ਼ਨ ਨਹੀਂ।
ਠੀਕ ਆ ਹੁਣ, ਓਕੇ ਆ?
ਮੇਰੀ ਟੈਨਸ਼ਨ ਹੁਣ ਆਪਣੀ ਦੱਸੋ ਵੀ ਠੀਕ ਆ।
ਮੈਂ ਤਾਂ ਠੀਕ ਆ, ਅਸੀਂ ਤਾਂ ਨੀਂਦ ਲਾ ਲਈ।
ਤੁਹਾਡੇ ਇੱਥੇ ਐ ਸੀ ਅੱਖਾਂ ਤੇ ਕੀਰਤਪੁਰ ਦਾ ਐ। ਉਹ ਪਾ ਲਓ ਹੋਰ ਪਾਸੇ ਨੂੰ, ਚਲੋ ਚੱਲ।
ਪਾ ਲਓ ਹੋਰ ਬਸ ਬਾਲਣਾ ਚੱਲਦੇ ਆ। ਹੈਂ ਬਾਲ ਆ ਲੈ ਹੁਣ ਉਹ ਹੁਣ ਉਹ ਬੰਨਣਾ ਤੂੰ?
ਉਹ ਯਾਰ ਪਰਨਾ ਦੂਜਾ ਇਹ ਪੀਲੇ ਵਾਲਾ ਪਰਨਾ ਫੜਾ ਦੇ। ਉਹ ਨਹੀਂ, ਉਹ ਫੜਨਾ ਆ।
ਅੱਛਾ ਬੰਨਣਾ ਹੈ, ਮੈਂ ਕਿਹਾ ਬੰਨਣਾ ਹੈਗਾ ਬੰਦੇ ਨੇ।
ਦਮੜੇ ਸਾਡੇ ਭਤੀਜਾ ਜੀ ਬੱਗਾ ਸਿੰਘ
ਬਹੁਤ ਰਸ਼, ਬਹੁਤ।
ਗੁਰੂ ਕੇ ਲੰਗਰਾਂ ਵਿੱਚ
ਚਲੋ ਚਲੋ ਚਲੋ।
ਕੇਸਰੀ ਚੰਦ ਭਾਰੀ ਫੌਜ ਲੈ ਕਰਕੇ ਉਹਨੇ ਸ਼੍ਰੀ ਅਨੰਦਪੁਰ ਸਾਹਿਬ ਜੀ ਉੱਤੇ ਚੜ੍ਹਾਈ ਕੀਤੀ। ਉਹ ਆਪਣੇ ਜਰਨੈਲਾਂ ਨੂੰ ਇਹ ਗੱਲ ਕਹਿ ਕੇ ਆਇਆ ਸੀ ਕਿ ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ
ਉਹ ਕਰਾ ਦੇ ਯਾਰ ਉਹਨੂੰ, ਉਹ ਜਾ ਅੰਦਰ ਜਾਇਆ ਇੱਥੇ ਭਾਜਿਆ ਫਟਾਫਟ ਇੱਧਰ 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 ਬੀਬੀ ਵਾਲਾ।
ਕਿੱਥੇ ਗਿਆ ਉਹ? ਜਾ ਇੱਧਰ ਜਾ, ਜਾ ਯਾਰ। ਕਿੰਨੀ ਵਾਰ ਕਹਿੰਦਾ ਡੈਪਰ ਲੈ ਕੇ ਆਇਆ ਕਰ ਤੈਨੂੰ, ਕਿੰਨੀ ਵਾਰ ਕਿਹਾ?
ਇੱਧਰ ਵੀ ਲਾਈਨਾਂ ਲੱਗੀਆਂ।
ਹਾਂ
ਭਾਈ ਬਚਿੱਤਰ ਸਿੰਘ ਜੀ ਦੇ ਭਰਾਤਾ
ਲਾਈਨਾਂ ਲੱਗੀਆਂ ਅੰਦਰ ਵੀ।
ਜਾ ਭੱਜ।
ਲੱਗਾ ਉਹਨਾਂ ਸਤਿਗੁਰਾਂ ਦੇ ਚਰਨਾਂ ਵਿੱਚ
ਕੀ ਹੋਇਆ?
ਲਾਈਨਾਂ ਲੱਗੀਆਂ ਅੰਦਰ ਵੀ।
ਲੈਣਾ ਲੱਗੀਆਂ ਹੋਈਆਂ, ਆ ਜਾ।
ਆਪ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਆਪਣੀ ਕਮਰ ਕੱਸੇ ਦਾ ਇੱਕ ਕਰਸਾ ਬਰਛਾ ਭਾਈ ਸਾਹਿਬ ਜੀ ਨੂੰ ਬਖਸ਼ਿਸ਼ ਕੀਤਾ। ਭਾਈ ਸਾਹਿਬ ਜੀ ਇਹ ਆਪਣੀ ਤੇਗ ਦਾ ਐਸਾ ਭਰਪੂਰ ਵਾਰ ਕੀਤਾ, ਰਾਜੇ ਕੇਸਰੀ ਚੰਦ ਦਾ ਸਿਰ ਧੜ ਤੋਂ ਅਲੱਗ ਕਰਕੇ ਜ਼ਮੀਨ ਤੇ ਸੁੱਟ ਲਿਆ। ਫਿਰ ਇਸ ਬਰਛੇ ਦੀ ਨੋਕ ਦੇ ਵਿੱਚ ਉਹਦਾ ਸਿੰਘ ਸਾਹਿਬ ਜੀ ਗੋਲੀ ਚਲਾਈ। ਇਸ ਗੋਲੀ ਬਰਛੇ
ਪ੍ਰਿੰਸ।
ਇਸ ਦਾ ਕੀਤਾ ਪਿਆ ਵਾਰ ਯੋਧੇ ਦੀਆਂ ਬਰੀਕ ਤਾਰਾਂ ਨੂੰ ਤੋੜਦਾ ਹੈ। ਬਹੁਤ ਸਿੱਖਾਂ ਤੇ ਤੇਜ
ਸੰਗਤ ਦੇਖੋ ਕਿੰਨੀ ਭੀੜ ਕਿੰਨੀ ਆ।
ਦੂਸਰੇ ਹੱਥ ਵਿੱਚ ਜਿਹੜਾ ਸ਼ਸਤਰ ਹੈ, ਇਸ ਦਾ ਨਾਮ ਹੈ ਦਾਹੇ ਆਹਿਨੀ।
ਇੱਕ ਲਾਈਨ ਉੱਧਰ ਆ, ਆਪਾਂ ਐਂ ਦੀ ਜਾਵਾਂਗੇ ਇੱਧਰੋਂ।
ਸਤਿਗੁਰੂ ਜੀ ਇਸ ਦੀ ਵਰਤੋਂ ਉਸ ਵਕਤ ਕਰਿਆ ਕਰਦੇ ਸਨ ਜਦੋਂ ਦੁਸ਼ਮਣ ਨੇ ਸਿਰ ਉੱਤੇ ਟੋਪ।
ਚਲੋ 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 ਭਾਜੀ, ਨੱਪ ਲਓ ਜਗ੍ਹਾ ਨੂੰ। ਸਤਿ ਸ੍ਰੀ ਅਕਾਲ।
ਭਜ ਰੇ ਤੈ ਮੀਤਾ। ਕਹੋ ਨਾਨਕ ਸੁਨ ਰੇ ਮਨਾ ਤੇ ਉਪਜਿਓ ਨਾਨਕਾ। ਦੀਨ ਤਾਹੇ ਮੈਂ ਮਾਨ।
ਕੋਈ ਰਾਹ ਇੱਦਾਂ ਦਾ ਹੈ ਨਹੀਂ ਜਿੱਥੇ ਕੋਈ ਹੈ ਨਹੀਂਗਾ। ਮੈਂ ਕੋਈ ਰਾਹ ਇੱਦਾਂ ਦਾ ਹੈ ਨਹੀਂ ਜਿੱਥੇ ਕੋਈ ਹੈ ਨਹੀਂਗਾ। ਉਹ ਸਾਰਾ ਹੀ ਭਰਿਆ ਪਿਆ, ਇੱਥੋਂ ਲੈ ਕੇ ਲੋਕੀ ਛੱਤਾਂ ਤੱਕ ਸੁੱਤੇ ਪਏ ਆ। ਅਸੀਂ ਪਹੁੰਚੇ ਇੱਥੇ।
ਗਰਬ ਕਰਤ ਹੈ ਦੇਹ ਕੋ, ਨਾਨਕ ਇਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚੇਤੋ।
ਬਹੁਤ ਲੰਬੀ ਲਾਈਨ।
ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ
ਆਣੇ ਵਾਲੇ ਹੀ ਆ ਵੀ।
ਨਾਨਕ ਸਭ ਕਿਛ ਤੁਮਰੈ।
ਕਿੱਦਾਂ ਦਾ ਮਹਿਸੂਸ ਹੋ ਰਿਹਾ? ਘੁੱਟਣ ਜਿਹਾ ਮਹਿਸੂਸ ਹੋ ਰਿਹਾ?
ਰੰਗਾ ਰੰਗ ਹੋਇਆ ਪਿਆ ਮੂੰਹ।
ਹਾਏ ਹਾਏ, ਉਹ ਭਰਾਵਾ ਤੱਕੇ ਦੇ ਕਿੱਦਾਂ ਵੱਜੇ ਤਾੜ ਤਾੜ, ਜਿਵੇਂ ਪਤਾ ਨਹੀਂ ਜਿਵੇਂ ਬੱਕਰੀਆਂ ਨੀ
ਮੇਰਾ ਬੈਗ ਹੀ ਫੜ ਲਿਆ ਕਿਸੇ ਨੇ।
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁੱਖ ਸਭ ਵਿਸਾਰਣਾ, ਅੰਗੀਕਾਰ ਕਰੇ ਤੇਰਾ ਕਾਰਜ ਸਭ ਪਾਵੈ।
ਸਾਰਾ ਕੁਝ ਠੀਕ ਆ।
ਸਦਾ ਸਿਫਤ ਸਦਾ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਫੋਟੋ ਵੀ ਹੋ ਗਈ। ਉਹ ਬਹੁਤ ਰਸ਼ ਆ ਭਰਾਵਾ। ਅੱਖਾਂ ਦਾ ਹਾਲ ਵੇਖ ਲੱਗੀ ਆ। ਪ੍ਰਗਟ ਕਰਾਂ ਕੀ
ਜੋ ਪ੍ਰਭ ਕੋ ਮਿਲ
ਹੈ
ਰਾਜ
ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਵਾ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਬੋਲੇ ਸੋ ਨਿਹਾਲ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅਗਲੀ ਵਾਰੀ ਆ ਰਿਹਾ ਆ ਰਿਹਾ।
ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਸੱਚੇ ਪਾਤਸ਼ਾਹ, ਆਪ ਜੀ ਨੇ ਹਾਜ਼ਰ ਨਾਜ਼ਰ ਹੋਕਰ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਵੱਲੋਂ ਔਰ ਸਿੰਘ ਸਾਹਿਬ ਵੱਲੋਂ ਬੇਨਤੀ ਹੈ ਕਿ ਭਾਈ ਗੁਰਪ੍ਰੀਤ ਸਿੰਘ ਜੀ ਰੋਡੇ, ਜੋ ਪਾਵਨ ਪਵਿੱਤਰ ਸਥਾਨਾਂ ਦੇ ਮੈਨੇਜਰ ਹਨ, ਉਹ ਪਾਵਨ ਸਰੋਵਰ ਦੀ।
ਬਹੁਤ ਰਸ਼ ਆ। ਮੂੰਹ ਦਾ ਹਾਲ ਰੱਖਿਆ ਪਿਆ, ਰੰਗ ਕਾਲੇ ਹੋਏ ਪਏ ਨੇ ਕਾਲੇ। ਨੀਂਦ ਆਉਣ ਲੱਗ ਪਈ ਆ। ਨੀਂਦ ਆਉਂਦੀ ਹੈ।
ਮੈਲਾ ਕਦੇ ਨਾ ਹੋਵਈ ਨਹਿ ਲਾਗੇ ਦਾਗਾ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਇਹ ਬਚਨ ਅਮੋਲਾ। ਅੱਜ ਹੋਲੇ।
ਉਹ ਜ਼ਮੀਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੁੱਲ ਖਰੀਦੀ ਤੇ ਉਸ ਦਾ ਨਾਮ ਰੱਖਿਆ ਚੱਕ ਨਾਨਕੀ।
ਆਹ ਦੇ ਜੋ ਤੂੰ ਦੇਖਣਾ ਹਜੇ ਸ਼ੁਰੂ ਹੋਏ ਆ, ਬਾਰੋ ਬਾਰੀ ਨਿਕਲਣਾ।
ਬਾਬਾ ਇੱਥੇ ਕਰਿਓ।
ਜਦੋਂ ਆਪਾਂ ਗਾੜੀ ਕਰਦੇ ਪਏ ਸੀਗੇ ਸਵਾਰੀ ਦੀ, ਕਿੱਧਰ ਨੂੰ ਗਏ ਸੀਗੇ?
ਧੰਨਵਾਦ।
ਅੱਗੇ ਨੂੰ ਗਏ ਸੀ।
ਨਿਹੰਗ ਸਿੰਘ। ਕਾਲ ਆ ਰਿਹਾ ਮਜ਼ਾ। ਵਾਹਿਗੁਰੂ। ਕਿੱਥੇ ਆ ਜਾਣਾ ਹੋਲਾ ਮੁਹੱਲਾ ਦੇਖਣਾ? ਉਹ ਆ ਤਾਂ ਉਹ ਨਹੀਂ ਲੱਗਦਾ ਬਈ ਉਹ ਫਿਲਮ ਜਾਂਦਾ ਹੁੰਦਾ ਕਿਹੜਾ ਉਹ ਭੂਲ ਭੁਲਈਆ ਚ ਕਹਿੰਦਾ ਸਮੱਸਿਆ ਠੀਕ ਹੈ ਜਿਹਨੇ ਤਾਂ ਉਹ ਅਗਰਬੱਤੀ ਲਾਈ ਹੁੰਦੀ ਆ, ਅਕਸ਼ੇ ਕੁਮਾਰ ਨੇ ਥੱਪੜ ਮਾਰਦਾ ਹੁੰਦਾ ਵਾ ਉਹ ਫਿਲਮ 'ਚ।
ਅੱਛਾ ਯਾਰ, ਉਹ ਬੋਦੀ ਜੀ ਕਰਕੇ ਕਹਿੰਦਾ, ਬੋਦੀ ਜੀ ਕਰਕੇ।
ਪਰ ਕੀ ਪਰੇਸ਼ ਰਾਵਲ ਉਹਦਾ ਨਾਂ? ਨਹੀਂ, ਪਰੇਸ਼ ਰਾਵਲ ਆ ਜਾ ਉਹਦੇ
ਕਿੰਨੇ ਬਾ- ਦੋ ਵਾਜ ਹੋਰ ਆ ਉਹਦੇ ਇੱਕ ਅੱਗੇ ਆ ਕਰੇ
ਕਿੱਥੇ? ਹੋਲੇ ਮਹੱਲੇ ਤੇ ਆਏ ਹੋਏ ਆ।
ਨਿਹੰਗ ਸਿੰਘ ਫੌਜਾਂ ਫੌਜਾਂ ਦੇ ਦਰਸ਼ਨ ਇਹ ਨਹੀਂ ਵੇਖੇ ਕਦੀ ਆਪਾਂ ਨੇ। ਜ਼ਰੂਰ ਆਪਾਂ ਗਰਾਊਂਡ 'ਚ ਕਿਹੜਾ ਖੜਨ ਦਿੰਦੇ ਨਹੀਂ, ਗਰਾਊਂਡ 'ਚ ਤਾਂ ਖੜਦੇ ਖੜੇ, ਆਪਣੇ ਰਿਸਕ ਤੇ ਖੜਨਾ ਪੈਂਦਾ ਗਰਾਊਂਡ ਦੇ ਵਿੱਚ। ਸਭ ਵਿੱਚ ਵਾ ਵਿੱਚ ਆਨੇ ਆਪਾਂ ਅੰਦਰ ਤਾਂ ਬੈਠੇ ਰਹੋ, ਕਹਿੰਦੇ ਜਿੱਥੇ ਮਰਜ਼ੀ। ਨਿਹੰਗ ਫੌਜਾਂ ਨਿਕਲ ਰਹੀਆਂ ਨੇ ਹੁਣ।
ਰੰਗ ਰੁੰਗ ਲੈ ਲਓ ਆਪਣੇ ਲਈ ਵੀ ਲਾ ਦਈਏ ਮਾੜਾ ਮੋਟਾ ਰੰਗ ਰੁੰਗ ਲੈ ਲਓ।
ਹੈਂ, ਰੰਗ ਲਾ ਤਾਂ ਲਿਆ ਮੇਰੇ ਮੇਰੇ ਤਾਂ ਪਹਿਲੀ ਲਾ ਤਾ ਬਾਬਿਆਂ ਨੇ।
ਨਹੀਂ ਲੈ ਲਓ ਮਾੜਾ ਮੋਟਾ ਆਪਾਂ ਵੀ।
ਲੈ ਲਓ ਲੈ ਲਓ ਵੀ ਲੈ ਲਓ। ਬਾਕੀ ਗਰਾਊਂਡ 'ਚ ਜਾ ਕੇ ਦਰਸ਼ਨ ਕਰਾਂਗੇ ਹੁਣ ਹੋਲੇ ਮਹੱਲੇ ਦੇ। ਨਿਹੰਗ ਫੌਜਾਂ ਨਿਕਲ ਲੈਣ ਪਹਿਲਾਂ। ਇੱਧਰ ਨੂੰ ਆ ਜਾ ਭਾਈ, ਆ ਜਾ ਆ ਜਾ। ਉਹ ਟੁੱਟ ਜਾਣਾ, ਉਹ ਟੁੱਟ ਨਾ ਜਾਵੇ ਭਰਾਵਾ। ਠੀਕ ਆ। ਪੰਜ ਨਿਸ਼ਾਨ ਸਾਹਿਬ ਲੈ ਕੇ ਜਾਂਦੇ ਨੇ। ਧਿਆਨ ਨਾਲ, ਇਹਨਾਂ ਟੁੱਟ ਨਾ ਜਾਵੇ ਭਰਾਵਾ। ਉਹ ਬਾਜ ਬਿਠਾਇਆ ਬਾਬੇ ਨੇ, ਉਹ ਉਹ ਬਾਬੇ ਨੇ ਸਿਰ ਤੇ ਬਾਜ ਬਿਠਾਇਆ।
ਇੱਕ ਨੂੰ ਫੋਟੋ ਖਿੱਚ ਲਈ
ਹੋਰ ਕੌਣ ਆ? ਆ ਬਾਬਾ ਜੀ। ਹਾਂ ਬਈ ਚਲੀਏ, ਹੋਰ ਤਾਂ ਨਹੀਂ ਕੋਈ ਮਗਰ ਕਿ ਹੋ ਜੀ ਹੁਣ? ਕਿੰਨੇ ਜਾਣੇ ਆ?
ਮਜ਼ਾ ਆ ਗਿਆ ਅੱਜ, ਪਹਿਲੀ ਵਾਰ ਅੱਜ ਹੀ ਦੇਖੀ।
ਪਹਿਲੀ ਵਾਰ ਦੇਖਿਆ ਆਪਾਂ ਵੀ। ਹੁਣ ਉੱਧਰ ਚੱਲਦੇ ਗੁਰੂ ਘਰ ਲਾਹੌਰ ਚੱਲੀਏ ਹੁਣ। ਹੈਂ ਗੁਰੂ ਫੇਰ ਠੀਕ ਆ।
ਆ ਲੰਘ ਲੈਂਦਾ ਗੁਰੂ ਕੋਲ ਚੱਲਦੇ ਫਿਰ। ਆਹ ਤਾਂ ਲੰਘ ਲੈਂਦੇ ਪਹਿਲਾਂ।
ਬਾਕੀ ਹੁਣ ਚੱਲੇ ਆਪਾਂ ਗੁਰੂ ਕਾ ਲਾਹੌਰ, ਫੇਰ ਮਿਲਦੇ ਤੁਹਾਨੂੰ। ਓ ਮਾਈ ਗॉड, ਇਹਦਾ ਤਾਂ ਬਹੁਤ ਜਾਮ ਆ,
ਪਿੱਛੇ ਹੀ ਆਇਓ, ਪਿੱਛੇ।
ਬਹੁਤ ਬਹੁਤ ਜ਼ਿਆਦਾ ਆ।
ਪਿੱਛੇ ਹੀ ਆਇਓ ਯਾਰ, ਅੱਗੇ ਨਿਕਲਦੇ ਆ। ਓਏ ਅੱਗੋਂ ਹੀ ਨਿਕਲਦੇ ਉੱਥੋਂ ਦੀ।
ਇਹਨਾਂ ਦਾ ਹਿਸਾਬ ਕਿਤਾਬ ਹੁੰਦਾ ਕੋਈ ਮੱਥਾ ਹੀ।
ਗੱਲ ਬਣੀ ਨਾ ਯਾਰ, ਹੁਣ ਬਣੀ ਗੱਲ, ਇੱਧਰ ਕਿਹੜਾ ਬਣੀ ਠੀਕ ਆ, ਇੱਦਾਂ ਬਣਦੀ ਗੱਲ। ਆਉਣ ਨੂੰ ਚੱਲਦੇ ਆ, ਬਹੁਤ ਸੰਗਤ ਆ ਪਿੱਛੇ ਯਾਰ। ਹਾਂ ਬਹੁਤ ਜਾਮ ਆ, ਇਹ ਸੰਗਤ ਹੈ ਮਾਮਾ। ਚਲੋ ਗੁਰੂ ਕੇ ਲਾਹੌਰ ਦੀਆਂ ਤਿਆਰੀਆਂ ਨੇ। ਆਪਣੇ ਬੰਦੇ ਕਿੱਥੇ ਗਏ? ਆਪਣੇ ਨਾਲ ਦੇ ਕਿੱਥੇ ਆ? ਉਹ ਬੜੀ ਜਲਦੀ ਭੱਜਦੇ ਯਾਰ, ਉਹ ਧੁੱਪ ਬਹੁਤ ਤੇਜ਼ ਆ।
ਉੱਪਰ ਆਪਾਂ ਸਾਂਝੀ ਵਾਰਤਾ ਦੀ ਗੱਲ ਕਰਨੀ ਹੈ, ਹਮੇਸ਼ਾ ਜਿਹੜੀ ਇਹੋ ਜਿਹੀ ਗੱਲ ਕਰਨੀ ਹੈ ਜਿਹੜੇ ਸਾਰੇ ਆਪਾਂ
ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਬਾਬਾ ਹੀਰਾ ਸਿੰਘ, ਇਸੇ ਤਰ੍ਹਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਵੱਲੋਂ ਭਾਈ ਨਿਸ਼ਾਨ ਸਾਹਿਬ, ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਉਹਨਾਂ ਦੀ ਕੋਲ ਸਿੰਘ ਜੀ, ਬਾਬਾ ਸਵਰਨਜੀਤ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਲੁਧਿਆਣਾ, ਬਾਬਾ ਬਲਦੇਵ ਸਿੰਘ ਜੀ ਵੱਲਾ ਤੇ ਬਾਬਾ ਜੀ ਬਾਬਾ ਗੋਬਿੰਦ ਸਿੰਘ ਸਾਹਿਬ ਜੀ, ਬਾਬਾ ਗੁਰਪਾਲ ਸਿੰਘ ਜੀ ਮਾਲਵਾ, ਤਰਨਾ ਦਲ ਬਾਬਾ ਰਾਜਾ ਰਾਮ ਸਿੰਘ ਜੀ, ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ ਕਾਰ ਉਹ ਵੀ ਹਾਜ਼ਰ ਨੇ। ਉਹਨਾਂ ਦਾ ਸਮੁੱਚਾ ਜਥਾ ਹਾਜ਼ਰ ਹੈ। ਭਾਈ ਹਰਜੀਤ ਸਿੰਘ ਜੀ ਪੰਥ ਦੇ ਮਹਾਂਵੀਰ ਦੇ ਪੰਜਵੇਂ ਤਖਤ ਵੱਲੋਂ ਚਾਰ ਪਰਿਵਾਰ ਲਈ।
ਨਿਹੰਗ ਸਿੰਘ ਫੌਜਾਂ ਸੰਗਤਾਂ ਵੀ ਪਹੁੰਚੀਆਂ ਨੇ, ਉਹਨਾਂ ਦਾ ਵੀ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੈਂ ਇਹ ਬਣਾਉਣ ਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਪ੍ਰੇਮ ਨਾਲ ਨਹੀਂ, ਇਹ ਸਿੰਘਾਂ ਨੇ ਆਪਦੇ ਜਿਹੜੇ ਆ ਪੂਰੇ ਜੋਸ਼ ਨਾਲ ਜਿਹੜੇ ਇਹ ਫੈਸਲੇ ਲੈ ਕੇ ਇਹ ਸਟੇਡੀਅਮ ਬਣਵਾਏ ਨੇ। ਸਰਕਾਰ ਨੂੰ ਤਾਂ ਪ੍ਰਸ਼ਾਸਨ ਜਿਹੜੀ ਇੱਥੋਂ ਦੀ ਫੇਰ ਦੁਬਾਰਾ ਬੇਨਤੀ ਹੈ, ਉਹ ਬਹੁਤ ਵਧੀਆ ਜਿਹੜੇ ਪ੍ਰਬੰਧ ਕਰਿਆ ਕਰਨ ਹਰ
ਕਰਤਾ ਤੇ ਬਹੁਤ ਤਗੜੇ ਵਿਖਾਉਣੇ ਆ, ਤੁਸੀਂ ਮੋਹਰੇ ਆ ਜਾਂਦੇ ਆ, ਉਹਨਾਂ ਨੂੰ ਜਾਨੂ ਮੋਸ਼ਨ ਜਿਹਾ ਬਣਿਆ, ਤੁਸੀਂ ਮੋਹਰੇ ਨੂੰ ਦੇਖਣਾ।
ਓਏ ਅੱਖ ਠੰਡੀ ਹੋ ਗਈ, ਬੋਲਾ ਬੋਲਾ ਬੋਲਾ। ਆਹਾ ਹਾ, ਅੱਖ ਠੰਡੀ ਹੋ ਗਈ ਭਰਾਵਾ, ਨਜ਼ਾਰਾ ਹੀ ਆ ਗਿਆ। ਹਾਂ ਬੋਲਾ ਤੂੰ ਵੀ। ਓਏ ਹੋਏ ਹੋਏ, ਅੱਖਾਂ ਜਿਵੇਂ ਉਹ ਨਹੀਂ ਟੋਪੀ ਨਹੀਂ ਠੰਡੀ ਉਦਾਂ ਦੀ ਹੁੰਦੀ। ਪਵਾਲਾ ਪਵਾਲਾ, ਇਹਦੇ ਪਾ ਦੇ ਭਾਈ।
ਤੇਰਾ ਨਹੀਂ ਕਹਿੰਦਾ। ਬੰਦ ਕਰੋ ਇਹਨੂੰ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ ਇਹਨੂੰ, ਬੰਦ ਕਰੋ ਇਹਨੂੰ, ਬੰਦ ਕਰੋ, ਬੰਦ ਕਰੋ।
ਕੀ ਹੋਇਆ? ਹਾਂ, ਇਹਦੇ ਪਾ ਦੇ ਭਾਈ, ਉਹ ਇਹਦੇ ਪਾ ਦੇ। ਉਹ ਜਿਹਦੀ ਆ, ਉਹ ਉਹ ਕੁਛ ਨਹੀਂ ਹੁੰਦਾ। ਖੋਲਾ ਖੋਲਾ, ਖੋਲਣੀ ਆ।
ਹੋਰ ਪਰ ਰਹਿਣ ਦੇ।
ਓਏ ਯਾਰ ਅੱਖ ਠੰਡੀ ਹੋ ਗਈ। ਮੈਨੂੰ ਕੀ ਨਾ ਮੈਂ ਹੀ ਪਵਾਇਆ ਯਾਰ, ਝੂਠ ਥੋੜੀ ਕਹਿਣਾ ਮੈਂ। ਓਏ ਹੋਏ, ਮਜ਼ਾ ਆ ਗਿਆ। ਉਹਦੇ ਉਹਦੇ ਅੱਖਾਂ 'ਚ ਪਾਣੀ ਆ ਗਿਆ, ਉਹਦੇ ਗੰਦ ਬਾਹਰ ਆ ਗਿਆ ਸਾਰਾ ਉਹਦਾ।
ਸਾਰਾ ਕੁਝ ਰੰਗ ਰੁੰਗ ਬਾਹਰ ਆ ਗਿਆ।
ਉਹਦੇ ਝੂਠ ਥੋੜੀ ਕਹਿਣਾ ਮੈਂ, ਮੈਂ ਹੀ ਪਵਾਇਆ ਵਾ। ਲੈ, ਨਾ ਮੰਨ, ਮੈਨੂੰ ਕੀ ਆ। ਨਜ਼ਰਾਂ ਤੇਜ਼ ਕਰਨ ਵਾਲੀ ਦਵਾਈ ਪਵਾਤੀ ਆ। ਦੱਬ ਨਾ, ਦੱਬ ਨਾ, ਬਹਿ ਜਾ, ਬਹਿ ਜਾ, ਬਹਿ ਜਾ। ਉਹ ਦੱਬ ਨਾ। ਕੀ ਹੋਇਆ ਨਿੱਕੂ? ਉਧਰ ਦੇਖ, ਮਜ਼ਾ ਆਇਆ?
ਆ ਬਈ ਵਾਹ,
ਅੱਖ ਨਹੀਂ ਦੱਬਣੀ।
ਆ ਗਿਆ ਸਵਾਦ।
ਉਹ ਦਬਦਾ ਨਹੀਂ ਪਿਆ ਭੈਣ।
ਪੁਆੜਾ ਹੋਰ ਪੁਆੜਾ ਹੋਰ।
ਹਾਏ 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 ਹਾਏ, ਪਰ ਅੱਖਾਂ ਖੋਲੇ, ਇੱਕ ਵਾਰ ਖੋਲੇ, ਖੋਲ ਜਾਂਦੀਆਂ ਵਾ ਤੇ ਮਜ਼ਾ ਬੜਾ। ਉਹਨੂੰ ਪੁੱਛ ਲਿਆ ਉਹਨੂੰ, ਨਿੱਕੂ ਉੱਠ ਕਰ, ਉੱਠ।
ਨਿੱਕੋ ਓਏ।
ਨੀ ਓ ਮਲੀ ਨਾ। ਚਲੋ ਜੀ, ਚੱਕੋ ਇਹਨੂੰ। ਉਹ ਬਹਿ ਹੀ ਗਿਆ। ਇੱਕਦਮ ਖੋਲ, ਅੱਖਾਂ ਖੋਲਣੀਆਂ ਵਾ, ਇੱਕਦਮ ਖੋਲ। ਉਹ ਅੱਖਾਂ ਨਹੀਂ ਖੋਲ। ਕਾਕਾ, ਮੈਂ ਪੰਜ ਮਿੰਟ ਹੋ ਗਏ ਇੱਥੇ ਬੈਠਾ ਰਿਹਾ ਤੇ ਮੈਨੂੰ ਪਤਾ ਮੈਂ ਕਿੱਦਾਂ ਖੋਲੀ ਅੱਖ। ਅਸ਼ੀਸ਼ ਦੇ ਪਾਓ ਹੁਣ, ਅਸ਼ੀਸ਼ ਦੇ। ਆਓ ਆਓ। ਓ ਮਾਈ ਗॉड,
ਚਾ।
ਅੱਖਾਂ ਤੇਜ਼, ਨਜ਼ਰਾਂ ਤੇਜ਼, ਸਭ ਕੁਝ ਤੇਜ਼ ਹੋ ਗਿਆ ਹੁਣ। ਮੈਨੂੰ ਲੁਧਿਆਣਾ ਦਿਖਣ ਲੱਗ ਪੈਣਾ ਹੁਣ।
ਹੈ ਕਿ ਜਦੋਂ ਖਾਲਸਾ ਮਹੱਲੇ ਖੇਡਦਾ ਹੈ, ਹੋਲੇ ਮਹੱਲੇ, ਸਤਿਗੁਰੂ ਜੀ ਦੇ ਦਰਸ਼ਨਾਂ ਦਾ ਫਲ ਪ੍ਰਾਪਤ ਹੁੰਦਾ ਹੈ। ਸੋ ਸਤਿਗੁਰੂ ਜੀ ਦੀ ਮਿਹਰ ਹੋਈ ਹੈ। ਹੁਣ ਜੋ ਕਿ ਚਰਨ ਗੰਗਾ ਸਟੇਡੀਅਮ ਵਿੱਚ ਸਮੁੱਚਾ ਹੀ ਖਾਲਸਾ ਪੰਥ ਪਹੁੰਚਿਆ ਹੈ।